ਸੀ ਤੇ ਉਹਦੇ ਵਿਰੋਧ ਦੇ ਵਿੱਚ ਬੋਲਣ ਵਾਲੇ ਵੀ ਗੁਜਰਾਤ ਦੇ ਲੋਕ ਹੈ, ਜਿਹੜੇ ਸੱਚੇ ਦੇਸ਼ ਭਗਤ ਲੋਕ ਹੈ, ਉਹਨਾਂ ਦੇ ਨੂੰ ਮੈਂ ਹਾਜ਼ਰ ਨਾਜ਼ਰ ਮੰਨ ਕੇ ਆਪਦੀ ਗੱਲ ਕਹਿ ਰਿਹਾ। ਦੋ ਗੁਜਰਾਤੀ ਜਿਹੜੇ ਖਰੀਦ ਰਹੇ ਆ, ਅੰਬਾਨੀ ਤੇ ਅਡਾਨੀ, ਉਹਨਾਂ ਦੀਆਂ ਤੁਸੀਂ ਇਧਰ ਫੋਟੋਆਂ ਲਾ ਰੱਖੀਆਂ ਨੇ। ਤੁਸੀਂ ਬਿਲਕੁਲ ਸਹੀ ਥਾਂ ਤੇ ਨਬਜ ਦੇ ਉੱਪਰ ਹੱਥ ਧਰਿਆ ਆ ਵੀ ਸਾਡੀ ਮਿਹਨਤ ਕਮਾਈ ਦਾ ਵੱਡਾ ਹਿੱਸਾ ਉਹ ਸੱਟਾ ਬਾਜ਼ਾਰ ਦੇ ਵਿੱਚ ਲੱਗਣਾ ਹੈ, ਸਪੈਕੂਲੇਸ਼ਨ ਦੇ ਵਿੱਚ ਲੱਗਣਾ ਹੈ, ਜਿਹਨੂੰ ਸਾਡੇ ਦੇਸ਼ ਦੀ ਸਰਕਾਰ ਆਰਥਿਕ ਵਿਕਾਸ ਕਹਿੰਦੀ ਹੈ। ਛੇ ਮਹੀਨਿਆਂ ਬਾਅਦ, ਸਾਲ ਬਾਅਦ ਉਹ ਬਜਟ ਪੇਸ਼ ਕਰਦੀ ਹੈ ਤੇ ਗਰੋਥ ਰੇਟ ਕਰਦੀ ਆ ਉਹ ਛੇ ਪਰਸੈਂਟ, ਸੱਤ ਪਰਸੈਂਟ ਤੇ ਅੱਠ ਪਰਸੈਂਟ। ਤੇ ਉਹ ਅੱਠ ਪਰਸੈਂਟ ਜਿਹੜੀ ਗਰੋਥ ਰੇਟ ਆ, ਵਾਧਾ ਦਰ ਆ, ਵਿਕਾਸ ਦਰ ਹੈ, ਉਹਦੇ ਵਿੱਚ ਸਪੈਕੂਲੇਸ਼ਨ ਮਨੀ ਕਿੰਨਾ ਕੁ ਹੈ? ਕਿਸੇ ਦੇਸ਼ ਦਾ ਵਿਕਾਸ ਜਾਂ ਵਾਧਾ ਦਰ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾਂਦਾ ਹੈ, ਕਿਉਂਕਿ ਜਿਹੜੀ ਸਪੈਕੂਲੇਸ਼ਨ ਮਨੀ ਹੈ, ਸੱਟਾ ਬਾਜ਼ਾਰ ਹੈ, ਉਹ ਕਾਗਜ਼ੀ ਹੈ, ਉਹ ਸ਼ੇਅਰ ਮਾਰਕੀਟ ਦਾ ਪੈਸਾ ਆ। ਉਹ ਇੱਕ ਸ਼ੇਅਰ ਜਿਹੜਾ ਅੱਜ ਇੱਕ ਰੁਪਏ ਦਾ, ਕੱਲ੍ਹ ਨੂੰ ਦਸ ਰੁਪਏ ਦਾ ਹੋ ਸਕਦਾ ਹੈ। ਜਿਹੜਾ ਅੱਜ ਇੱਕ ਰੁਪਏ ਦਾ, ਕੱਲ੍ਹ ਨੂੰ ਦਸ ਪੈਸਿਆਂ ਦਾ ਵੀ ਹੋ ਸਕਦਾ ਹੈ। ਜਾਣੀ ਉਸ ਮਨੀ ਨੇ, ਉਸ ਪੈਸੇ ਨੇ, ਉਸ ਪੂੰਜੀ ਨੇ ਕਾਗਜ਼ਾਂ ਦੇ ਵਿੱਚ ਹੀ ਘਟਣਾ ਤੇ ਕਾਗਜ਼ਾਂ ਦੇ ਵਿੱਚ ਹੀ ਵਧਣਾ ਹੈ। ਕੁਝ ਪੈਦਾਵਾਰ ਕੋਈ ਹੋਈ ਨਹੀਂ ਹੈ। ਤਾਂ ਜਦੋਂ ਪੈਦਾਵਾਰ ਕੁਝ ਹੋਊਗੀ, ਉਹ ਚਾਹੇ ਪੂੰਜੀਗਤ ਵਸਤਾਂ ਨੇ, ਚਾਹੇ ਖਾਣ ਪੀਣ ਦੀਆਂ ਵਸਤੂਆਂ ਨੇ, ਉਹਦੇ ਵਿੱਚ ਕਿੰਨੇ ਸਾਧਨ ਲੱਗੇ ਹੋਏ ਆ ਪੈਦਾਵਾਰ ਦੇ, ਉਹ ਉਹਨਾਂ ਸਾਧਨਾਂ ਦੀ ਕਮਾਈ ਦਾ ਹਿੱਸਾ ਬਣਦਾ ਤੇ ਉਹਨਾਂ ਦਾ ਖਰਚ ਬਣਦਾ ਹੈ ਤੇ ਵਾਧਾ ਦਰ ਉਸ ਤੋਂ ਮੰਨੀ ਜਾਂਦੀ ਹੈ। ਤੇ ਮੇਰੇ ਦੇਸ਼ ਦੇ ਲੋਕੋ, ਪਿਆਰੇ ਲੋਕੋ, ਤੇ ਇਹਨਾਂ ਦੋਨੇ ਲੋਕਾਂ ਦੀ ਜਿਹੜੀ ਐਂ ਕਹੋ ਵੀ ਪਿਛੋਕੜ ਆ, ਇਹ ਅੰਬਾਨੀ ਦਾ ਜਿਹੜਾ ਬਜ਼ੁਰਗ ਸੀ ਧੀਰੂ ਭਾਈ ਅੰਬਾਨੀ, ਉਹਦੀ ਜਿਹੜੀ ਚੜ੍ਹਤ ਮੱਚੀ ਸੀ, ਉਹ ਚੜ੍ਹਤ ਹੀ ਸਟਾਕ ਮਾਰਕੀਟ ਚੋਂ ਮੱਚੀ ਸੀ। ਉਦੋਂ ਪਹਿਲਾਂ ਤਾਂ ਉਹ ਐਂ ਕਹੋ ਵੀ ਹੋਟਲਾਂ ਤੇ ਕੰਮ ਖੁਦ ਕਰਦਾ ਸੀ ਤੇ ਉਹਦੇ ਕੋਲ ਜਿਹੜਾ ਦੁਨੀਆ ਭਰ ਦਾ ਪੈਸਾ ਇਕੱਠਾ ਹੋਇਆ, ਉਹ ਸ਼ੇਅਰ ਮਾਰਕੀਟ ਰਾਹੀਂ ਇਕੱਠਾ ਹੋਇਆ। ਉਹ ਸ਼ੇਅਰ ਮਾਰਕੀਟ ਜਿਹੜਾ ਕਾਗਜ਼ਾਂ ਦੇ ਵਿੱਚ ਹੀ ਪੈਸਾ ਵਧਦਾ ਫੁੱਲਦਾ ਹੈ, ਪੈਦਾਵਾਰ ਕੁਝ ਹੁੰਦੀ ਨਹੀਂ ਹੈ। ਤੇ ਪੈਦਾਵਾਰ ਕਰਨ ਵਾਲੇ ਕੌਣ ਨੇ? ਸਾਡੇ ਕਿਸਾਨ ਨੇ, ਸਾਡੇ ਮਜ਼ਦੂਰ ਨੇ, ਉਹ ਪੈਦਾਵਾਰ ਕਰਦੇ ਆ। ਤੇ ਉਹਨਾਂ ਦੀ ਉਹਨਾਂ ਦੇ ਹਿੱਸ- ਉਹਨਾਂ ਦੇ ਹਿੱਸੇ ਉਸ ਪੂੰਜੀ ਦੇ ਵਿੱਚ ਕਿੰਨਾ ਕੁ ਪੈਸਾ ਆਉਂਦਾ ਹੈ ਤੇ ਉਹਦੇ ਵਿੱਚ ਤੁਸੀਂ ਵੀ ਆਉਣੇ ਹੋ। ਜਦੋਂ ਲੱਗਿਆ ਵੀ ਇਸ ਦੇਸ਼ ਦਾ ਢਾਂਚਾ ਇਸ ਰੂਪ ਦੇ ਵਿੱਚ ਵਿਕਸਿਤ ਹੋ ਚੁੱਕਿਆ ਹੈ, ਇਨਫਰਾਸਟ੍ਰਕਚਰ ਉਸਰ ਚੁੱਕਿਆ ਹੈ, ਹੁਣ ਇਹਨੂੰ ਪਬਲਿਕ ਸੈਕਟਰ ਦੀ ਜ਼ਰੂਰਤ ਨਹੀਂ, ਤਾਂ ਪ- ਉਸ ਪਬਲਿਕ ਸੈਕਟਰ ਨੇ ਜੋ ਕੁਝ ਉਸਾਰਿਆ ਉਹਦੇ ਵਿੱਚ ਪ੍ਰਾਈਵੇਟ ਗਲਬਾ ਕਿਵੇਂ ਕਾਇਮ ਕੀਤਾ ਜਾਵੇ, ਤਾਂ ਉੱਨੀ ਸੌ ਇਕਾਨਵੇਂ ਦੀਆਂ ਨਵੀਆਂ ਆਰਥਿਕ ਨੀਤੀਆਂ ਆਉਂਦੀਆਂ ਨੇ। ਤੇ ਉੱਨੀ ਸੌ ਇਕਾਨਵੇਂ ਤੋਂ ਬਾਅਦ ਕਾਂਗਰਸ ਨੇ ਹਜੇ ਤਾਂ ਮਾੜਾ ਮੋਟਾ ਬੁਰਕਾ ਪਾ ਰੱਖਿਆ ਸੀ, ਪਰੰਤੂ ਮੋਦੀ ਸਰਕਾਰ ਜਦੋਂ ਦੀ ਆਈ ਆ ਦੋ ਹਜ਼ਾਰ ਚੌਦਾਂ ਦੇ ਵਿੱਚ, ਦਸਾਂ ਸਾਲਾਂ ਦੀ ਟਰਮ ਪੂਰੀ ਕਰਦੀ ਹੈ। ਹੁਣ ਜਦੋਂ ਤੀਜੀ ਵਾਰ ਇਹ ਚਾਹੇ ਘੱਟ ਗਿਣਤੀ ਦੇ ਵਿੱਚ ਨੇ, ਪਰੰਤੂ ਇਹਨਾਂ ਨੇ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਕਿਹਾ ਵੀ ਪੁਰਾਣੀ ਪੈਨਸ਼ਨ ਬਹਾਲ ਕਰਨਾ ਸਾਡਾ ਕੋਈ ਏਜੰਡਾ ਹੀ ਨਹੀਂ ਹੈ। ਅਸੀਂ ਤੁਹਾਡੇ ਲਈ ਬਦਲ ਬਦਲਵੇਂ ਰੂਪ ਦੇ ਵਿੱਚ ਯੂਪੀਐਸ ਲਿਆ ਸਕਦੇ ਆ, ਐਨਪੀਐਸ ਦੇ ਵਿੱਚ ਤਬਦੀਲੀਆਂ ਕਰ ਸਕਦੇ ਆ, ਓਪੀਐਸ ਬਹਾਲ ਕਰਨਾ ਸਾਡੇ ਏਜੰਡੇ ਦੇ ਉੱਪਰ ਹੀ ਹੈ ਨਹੀਂ। ਇਸ ਕਰਕੇ ਮੋਦੀ ਸਰਕਾਰ ਹੋਵੇ, ਚਾਹੇ ਕੇਜਰੀਵਾਲ ਹੋਵੇ, ਚਾਹੇ ਭਗਵੰਤ ਮਾਨ ਹੋਵੇ, ਇਹਨਾਂ ਦੇ ਵਿੱਚ ਸਾਨੂੰ ਫਰਕ ਬਿਲਕੁਲ ਨਹੀਂ ਸਮਝਣਾ ਚਾਹੀਦਾ। ਕੇਜਰੀਵਾਲ ਜਾਂ ਭਗਵੰਤ ਮਾਨ ਨਾ ਧਾਰਾ ਤਿੰਨ ਸੌ ਸੱਤਰ ਤੇ ਬੋਲਦੇ ਆ, ਨਾ ਪੈਂਤੀ ਤੇ ਬੋਲਦੇ ਆ, ਨਾ ਉਹ ਐਨ ਸੀ ਸੀ ਏ ਤੇ ਬੋਲਦੇ ਨੇ, ਨਾ ਉਹ ਪੁਰਾਣੀ ਪੈਨਸ਼ਨ ਦੇ ਉੱਪਰ ਬੋਲਣ। ਇਹ ਵੀ ਉਦੋਂ ਹੀ ਵੇਖਦੇ ਆ, ਇਹ ਸੱਟ ਕੇ ਵੇਖਦੇ ਆ ਵੀ ਮੋਦੀ ਸਰਕਾਰ ਨੇ ਯੂਪੀਐਸ ਲਿਆਂਦੀ ਹੈ। ਪੰਜਾਬ ਦੇ ਮੁਲਾਜ਼ਮਾਂ ਦੇ ਵਿੱਚ ਇਹਨਾਂ ਨੇ ਗੱਲ ਚਲਾਤੀ ਵੀ ਯੂਪੀਐਸ ਦੇ ਉੱਪਰ ਸਹਿਮਤੀ ਬਣਾਉਣੀ ਚਾਹੀਦੀ ਹੈ, ਪਰੰਤੂ ਵਧਾਈ ਦੀ ਪਾਤਰ ਤੁਹਾਡੀ ਟੀਮ, ਉਹਨੇ ਐਨਪੀਐਸ ਨੂੰ ਤਾਂ ਬਿਲਕੁਲ ਹੀ ਨਕਾਰਿਆ ਸੀ ਤੇ ਯੂਪੀਐਸ ਨੂੰ ਵੀ ਲੋਕਾਂ ਦੇ ਸਾਹਮਣੇ ਲਿਆਂਦਾ ਵੀ ਇਹ ਸਾਡੇ ਹੱਕ ਦੇ ਵਿੱਚ ਨਹੀਂ, ਇਹ ਸਾਡੇ ਵਿਰੋਧ ਦੇ ਵਿੱਚ ਹੈ। ਤਾਂ ਸਾਡੀ ਇੱਕੋ ਇੱਕ ਮੰਗ ਹੈ ਜਿਹੜੀ ਓਪੀਐਸ ਨੂੰ ਬਹਾਲ ਕਰਾਉਣ ਦੀ ਹੈ। ਇਸ ਕਰਕੇ ਭਰਾਵੋ, ਪਾਸ਼ ਨੇ ਕਿਹਾ ਸੀ, ਉਹਨੇ ਇੱਕ ਕਵਿਤਾ ਲਿਖੀ ਸੀ ਆਪਦੀ, ਦਹਿਕਦੇ ਅੰਗਾਰਿਆਂ ਤੇ ਸੌਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤਾਂ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ। ਲਾਸਟ ਲਾਈਨਾਂ ਸੀ ਉਹਦੀਆਂ ਵੀ ਜ਼ੁਲਮ ਦੇ ਗਲ ਸੰਗਲੀ, ਜਿਹੜਾ ਜ਼ੁਲਮ ਹੈ ਉਹਦੇ ਗਲ ਸੰਗਲੀ ਪਾ ਕੇ ਰੋਕਿਆ ਜਾ ਸਕਦਾ। ਸੰਗਲ ਸਾਡੇ ਪੈਰਾਂ 'ਚ ਹੁੰਦੇ ਆ, ਜਿਹੜੇ ਲੋਕ ਮਜਬੂਰ ਹੁੰਦੇ ਆ, ਲੱਖਾਂ ਸਾਲ ਦੀ, ਹਜ਼ਾਰਾਂ ਸਾਲ ਦੀਆਂ ਗੁਲਾਮੀਆਂ ਝੱਲਦੇ ਆ, ਉਹਨਾਂ ਦੇ ਪੈਰਾਂ ਦੇ ਵਿੱਚ ਸੰਗਲ ਹੁੰਦੇ ਆ। ਜਦੋਂ ਉਹ ਸੰਗਲ ਜਾਣੀ ਦੀ ਆਪਦੇ ਪੈਰਾਂ ਦੇ ਵਿੱਚ ਉਹ ਤੋੜ ਦਿੰਦੇ ਆ, ਲੜਨ ਦੇ ਰਾਹ ਤੇ ਪੈ ਜਾਂਦੇ ਪੈ ਜਾਂਦੇ ਆ, ਉਹਨਾਂ ਨੂੰ ਨੀਤੀ ਤੇ ਰਣਨੀਤੀ ਦੇ ਵਿੱਚ ਫਰਕ ਪਤਾ ਲੱਗ ਜਾਂਦਾ, ਉਹਦੀ ਮੰਗ ਦਾ ਫਰਕ ਪਤਾ ਲੱਗ ਜਾਂਦਾ ਹੈ। ਤਾਂ ਜ਼ੁਲਮ ਨੂੰ ਸੰਗਲੀ ਦੇ ਨਾਲ ਹੀ ਰੋਕਿਆ ਜਾ ਸਕਦਾ ਹੈ। ਸੰਗਲ ਸਾਡੇ ਪੈਰਾਂ 'ਚ ਹੁੰਦੇ ਆ, ਜ਼ੁਲਮ ਨੂੰ ਸੰਗਲੀ ਨਾਲ ਹੀ ਰੋਕਿਆ ਜਾ ਸਕਦਾ। ਐਡਾ ਵੱਡਾ ਬਿੰਬ ਉਹ ਪਾਸ਼ ਨੇ ਸਾਨੂੰ ਦਿੱਤਾ ਹੈ। ਤੇ ਮੈਨੂੰ ਵੀ ਇਹੀ ਲੱਗਦਾ ਹੈ, ਸਾਡੀ ਡੈਮੋਕ੍ਰੈਟਿਕ ਟੀਚਰ ਫਰੰਟ ਨੂੰ ਵੀ ਇਹੀ ਲੱਗਦਾ ਹੈ ਵੀ ਮੋਦੀ ਝੁਕਾਇਆ ਜਾ ਸਕਦਾ ਹੈ, ਅਮਿਤ ਸ਼ਾਹ ਝੁਕਾਇਆ ਜਾ ਸਕਦਾ ਹੈ, ਭਗਵੰਤ ਮਾਨ ਤੇ ਕੇਜਰੀਵਾਲ ਹੈ ਨਹੀਂ ਕੁਛ। ਪੁਰਾਣੀ ਪੈਨਸ਼ਨ ਬਹਾਲ ਕਰਵਾਈ ਜਾ ਸਕਦੀ ਹੈ। ਐਡਾ ਵੱਡਾ ਮੁੱਦਾ ਜਿਹੜਾ ਸਾਰੇ ਪੰਜਾਬ ਦੇ ਮੁਲਾਜ਼ਮਾਂ ਦਾ, ਜਿਹੜਾ ਸਾਰੇ ਭਾਰਤ ਦੇ ਮੁਲਾਜ਼ਮਾਂ ਦਾ, ਕੀ ਉਹਦੇ ਵਿੱਚ ਟ੍ਰਿਪਲ ਪੀਐਫ ਦਾ ਯੋਗਦਾਨ ਆ ਉਹ ਕਿਸ ਰੂਪ ਦੇ ਵਿੱਚ ਹੋਵੇ? ਟ੍ਰਿਪਲ ਪੀਐਫ ਨੇ ਆਪਦਾ ਯੋਗਦਾਨ ਬਕਾਇਦਾ ਰੂਪ ਦੇ ਵਿੱਚ ਸਮਝਿਆ ਤੇ ਇਸ ਤੁਹਾਡੇ ਤਿੰਨ ਦਿਨ ਦੇ ਧਰਨੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀ ਮੁਲਾਜ਼ਮ ਲਹਿਰ, ਬਾਕੀ ਜੋ ਇਸ ਮੁੱਦੇ ਦੇ ਉੱਪਰ ਕੰਮ ਕਰਨੀ ਆ ਜਥੇਬੰਦੀਆਂ ਨੇ, ਉਹਨਾਂ ਨੂੰ ਇੱਕ ਮੰਚ ਦੇ ਉੱਪਰ ਲੈ ਕੇ ਆਉਣਾ ਆ। ਸਾਂਝੇ ਸੰਘਰਸ਼ਾਂ ਤੋਂ ਕਦੇ ਨਹੀਂ ਕਦੇ ਨਹੀਂ ਪਿੱਛਾ ਮੋੜੀਦਾ ਹੁੰਦਾ, ਅੱਗੇ ਅੱਗੇ ਵਧੀਦਾ ਹੁੰਦਾ। ਫਰਕ ਇਹੀ ਹੁੰਦਾ ਵੀ ਤੁਸੀਂ ਲੜਨਾ ਕਦੋਂ ਹੈ, ਤੁਸੀਂ ਤੇਜ਼ ਕਦੋਂ ਤੁਰਨਾ ਹੈ, ਤੁਸੀਂ ਬੈਰੀਕੇਡ ਨੂੰ ਹੱਥ ਕਦੋਂ ਪਾਉਣੇ ਆ, ਬੈਰੀਕੇਡ ਪਰੇ ਕਦੋਂ ਵਗਾ ਕੇ ਮਾਰਨੇ ਆ। ਤੇ ਭਗਵਾਨ ਉਹ ਇਹੀ ਗੱਲ ਹੈ, ਉਹਨਾਂ ਨੂੰ ਇਹ ਲੱਗਦਾ ਵੀ ਸਾਡੇ ਪੈਰਾਂ ਦੇ ਵਿੱਚ ਸੰਗਲ ਪਏ ਹੋਏ ਨੇ, ਉਹ ਜ਼ੁਲਮ ਦੇ ਗੱਲ।